ਜੀ ਵੱਲੋਂ 21,000 ਜਿਹੜੇ ਤੇ ਅਗਲੇ 25,000, 25,000 ਜਿਹੜੇ ਬਾਬਾ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਜੀ ਵੱਲੋਂ ਜਿਹੜੇ ਦਿੱਤੇ ਜਾ ਰਹੇ ਨੇ।
11,000 ਰੁਪਇਆ।
ਘੋੜਸਵਾਰ ਫੌਜਾਂ, ਬੀਬੀ, ਉਹਨਾਂ ਨੂੰ ਮਨਜੀਤ ਕੌਰ ਜੀ ਬਖਸ਼ੀ ਜੀ ਵੱਲੋਂ 21,000, 21,000 ਰੁਪਏ ਜਿਹੜੇ ਬੀਬੀ ਬਖਸ਼ੀ ਜੀ ਵੱਲੋਂ। ਤੇ ਸਰਦਾਰ ਮਨਜੀਤ ਸਿੰਘ ਜੀ ਜੀਕੇ ਜੀ, ਤੁਸੀਂ ਚਲੋ ਦੇਖ ਲਓ, ਹੋਰ ਥੋੜ੍ਹਾ ਜਿਹਾ ਉੱਤੋਂ ਦੀ ਕਰ ਦਿਓ ਸਾਰਾ।
11,000 ਰੁਪਇਆ ਐਮਐਲਏ ਵੱਲੋਂ, ਐਮਐਲਏ ਬੀਬੀ ਢਿੱਲੋਂ ਵੱਲੋਂ, ਰਾਜਕੁਮਾਰੀ ਢਿੱਲੋਂ ਵੱਲੋਂ।
ਗੱਜ ਕੇ ਜਾਵੇ, ਨਿਹਾਲ ਹੋ ਜਾਵੇ। ਸਾਡੇ ਢਿੱਲੋਂ ਮੈਡਮ ਨੇ, ਐਮਐਲਏ ਸਾਹਿਬ, ਉਹਨਾਂ ਨੇ 11,000 ਰੁਪਏ, 11,000 ਰੁਪਏ ਜਿਹੜੇ
ਗਾਬੜੀਆ ਸਾਹਿਬ, ਗਾਬੜੀਆ ਸਾਹਿਬ ਵੱਲੋਂ 25,000 ਰੁਪਇਆ, 25,000 ਰੁਪਇਆ ਗਾਬੜੀਆ ਸਾਹਿਬ, ਅਕਾਲੀ ਦਲ
ਗਾਬੜੀਆ ਜੀ, ਤੁਹਾਡੇ ਕਰਕੇ ਤਾਂ ਦਿੱਲੀ ਫਤਿਹ ਕਰਨ ਵਾਸਤੇ ਪਹੁੰਚੇ ਆ। ਤੁਸੀਂ ਲੁਧਿਆਣਾ ਵੀ ਸਾਰਾ ਅਜੇ ਕਰਨਾ ਆਪਾਂ ਫਤਿਹ। 21 ਨਹੀਂ, ਵੱਧ ਕਰੋ, 51,000 ਫੌਜਾਂ।
31,000, 31,000 ਜਾਗੋ ਵੱਲੋਂ।
ਹਾਂਜੀ।
ਜਾਗੋ ਪਾਰਟੀ ਵੱਲੋਂ 31,000।
31,000। ਜਿੱਥੇ ਗਾਬੜੀਆ ਜੀ ਸਾਡੇ ਬਹੁਤ ਵੱਡੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਸਾਬਕਾ ਮੰਤਰੀ ਵੀ ਨੇ, ਉਹਨਾਂ ਵੱਲੋਂ ਜਿਹੜਾ 31,000 ਆ। ਵਧੀਆ ਧਿਆਨ ਨਾਲ, ਕੋਈ ਆ ਕੇ ਵਿੱਚ ਨਾ ਵੱਜੇ, ਅੱਗੋਂ ਮੋੜ ਕੇ ਲਿਆ ਕੇ ਤੇ ਬੜੇ ਆਰਾਮ ਦੇ ਨਾਲ ਇਹ ਜਿਹੜੇ ਸਿੰਘ ਜੰਗਜੂ ਕਰਤੱਵ ਦਿਖਾਉਂਦੇ ਨੇ ਤੇ ਨਾਲ ਹੀ ਸਿੰਘ ਜਦੋਂ ਘੋੜਿਆਂ
ਮਨਜੀਤ ਸਿੰਘ ਰੂਬੀ, ਮਨਜੀਤ ਸਿੰਘ ਰੂਬੀ, 21,000 ਰੁਪਇਆ ਮਨਜੀਤ ਸਿੰਘ ਰੂਬੀ ਵੱਲੋਂ, ਪਰ 11,000 ਬੀਬੀ ਰਣਜੀਤ ਕੌਰ ਵੱਲੋਂ।
ਇਹ ਜਿਹੜੀ ਮਾਇਆ ਹੈ ਜੀਕੇ ਜੀ, ਤੁਸੀਂ ਆਪ ਹੀ ਰੱਖ ਕੇ ਸਾਰੇ ਘੋੜਸਵਾਰਾਂ ਨੂੰ ਆਪਦੇ ਧਿਆਨ ਨਾਲ ਸਾਰਿਆਂ ਨੂੰ ਆਪੇ ਹੀ ਵੰਡ ਦੇਣਾ ਜਿਹੜੇ ਘੋੜਸਵਾਰ ਫੌਜ। ਉਹ ਦੇਖੋ ਸਿੰਘ ਕਿਵੇਂ ਹਵਾ ਦੇ ਵਿੱਚ ਗੱਲਾਂ ਕਰਦੇ ਹੋਏ ਹੱਥ ਖੜ੍ਹੇ ਕਰਕੇ ਉਹ ਦੋ ਘੋੜਿਆਂ ਤੇ, ਚਾਰ ਘੋੜਿਆਂ ਤੇ, ਛੇ ਛੇ ਘੋੜਿਆਂ ਤੇ ਸਿੰਘ ਖੜ੍ਹੇ ਹੋ ਕੇ ਲੰਮੇ ਪੈ ਕੇ ਜਿਹੜੇ ਜੰਗਜੂ ਕਰਤੱਵ ਦਿਖਾ ਰਹੇ ਨੇ ਤੇ ਕਿੰਨੀ ਜ਼ਿਆਦਾ ਸੰਗਤ ਹੈ। ਆ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਜੀ, ਹੁਣ ਤੁਸੀਂ ਦੱਸੋ ਕਿ ਹੋਲੇ ਮਹੱਲੇ ਦੇ ਦਰਸ਼ਨ ਹੋ ਰਹੇ ਨੇ ਕਿ ਨਹੀਂ ਹੋ ਰਹੇ? ਸਰਨਾ ਜੀ, ਮਾਈਕ ਫੜੋ, ਮਾਈਕ ਫੜ ਕੇ ਸੰਗਤਾਂ ਨੂੰ ਦੱਸੋ ਹੋਲੇ ਮਹੱਲੇ ਦੇ। ਆਹ ਦੇਖੋ ਸਿੰਘ ਚਾਰ ਚਾਰ ਘੋੜਿਆਂ ਤੇ ਖੜ੍ਹੇ ਹੋ ਕੇ।
ਹੈਲੋ। ਪਰਮ ਸਤਿਕਾਰਯੋਗ ਨਿਹੰਗ ਮੁਖੀ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਔਰ ਦਿੱਲੀ ਦੀਆਂ ਸਮੂਹ ਸਿੱਖ ਸੰਗਤਾਂ, ਜਿਹੜਾ ਅੱਜ ਹਜ਼ਾਰਾਂ ਦੀ ਗਿਣਤੀ 'ਚ ਆ ਕੇ ਇਸ ਘੋੜਸਵਾਰੀ ਤੇ ਖਾਲਸਾਈ ਖੇਡਾਂ ਦਾ ਆਨੰਦ ਮਾਣ ਰਹੇ ਹਨ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰੂ ਦੀ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਅੱਜ ਜੋ ਨਜ਼ਾਰਾ ਨਿਹੰਗ ਸਿੰਘਾਂ ਨੇ ਦਿੱਲੀ ਦੀ ਇਸ ਧਰਤੀ ਦੇ ਵਿੱਚ ਦੱਸਿਆ।